ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ Mahabali ਜੋ ਕਿ ਬਾਈ ਵਰਿੰਦਰ ਕੋਲੇ ਬੁੱਲਾ, ਉਹਦੀ ਝੋਟੀ ਦਿਖਾ ਰਹੇ ਹਾਂ, ਜੋ ਕਿ ਮੂੰਹੋਂ ਛੇ ਦੰਦ ਆ ਜੀ। ਆ ਤੁਸੀਂ ਆਪ ਦੇਖ ਸਕਦੇ ਹੋ ਝੋਟੀ ਦਾ ਕੱਦ ਕਾਠ ਤੇ ਥਣ ਲੇਵਾ, ਪਿੱਛੇ ਦਾ ਵੀ ਥਣ ਲੇਵਾ ਤੁਹਾਨੂੰ ਦਿਖਾ ਰਹੇ ਹਾਂ, ਤਾਂ ਤੁਸੀਂ ਆਹ ਦੇਖ ਸਕਦੇ ਹੋ। ਦੇਖੋ ਪਿੱਛੇ ਦੇ ਥਣਾਂ ਦੀ ਗੈਪ, ਤੇ ਹੁਣ ਤੁਹਾਨੂੰ ਸਾਈਡ ਦੇ ਥਣਾਂ ਦੀ ਗੈਪ ਵੀ ਦਿਖਾ ਰਹੇ ਹਾਂ। ਥਣ ਟੂ ਥਣ ਫੁੱਲ ਗੈਪ ਆ ਜੀ। ਝੋਟੀ ਦੀ ਲੰਬਾਈ ਦੇਖ ਸਕਦੇ ਹੋ, ਪਿੱਠ ਪੁੜਾ ਤੇ ਕੱਦ ਕਾਠੀ ਦੀ ਤਰਫੋਂ ਤੁਸੀਂ ਦੇਖ ਸਕਦੇ ਹੋ। ਚਿਹਰਾ ਬਿਲਕੁਲ ਲੰਬੀ ਬੂਥ, ਸਿੰਗ ਗੋਲ। ਤੇ ਵੀਰ ਜੀ ਇਹਨੇ ਉੱਨੀ ਕਿਲੋ ਛੇ ਸੌ ਗ੍ਰਾਮ ਦੁੱਧ ਕੱਢਿਆ ਜੀ, ਜ਼ਿਲ੍ਹਾ ਹਨੂਮਾਨਗੜ੍ਹ ਦੇ ਵਿੱਚ ਆ। ਤੇ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਤਾਂ ਵਰਿੰਦਰ ਵੀਰ ਨਾਲ ਇਸ ਵੀਰ ਦਾ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤਾਂ ਝੋਟੀ ਦੀ ਹਾਈਟ ਲੈਂਥ ਤੁਸੀਂ ਦੇਖ ਸਕਦੇ ਹੋ। ਤੁਸੀਂ ਦੁਬਾਰਾ ਫੇਰ ਥਣਾਂ ਦਾ ਦੇਖੋ ਜੀ, ਸਪੇਸ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਹਾਂ। ਦੇਖੋ ਚਾਰੇ ਥਣ ਵੱਖੋ ਵੱਖਰੇ, ਚਿਹਰਾ ਨੂੰ ਤੁਸੀਂ ਦੇਖ ਸਕਦੇ ਹੋ ਤੇ ਝੋਟੀ ਦੀ ਹਾਈਟ ਲੈਂਥ ਕਿੰਨੀ ਆ, ਇਹ ਸਾਰੀ ਚੀਜ਼ ਦੇਖ ਸਕਦੇ ਹੋ ਵੀਰੇ। ਆਪਾਂ ਇੱਕ ਘਰ ਵਿੱਚ ਚੰਗਾ ਪਸ਼ੂ ਪੈਦਾ ਕਰੀਏ ਤਾਂ ਚੰਗੀ ਆਮਦਨ ਹੀ ਪਸ਼ੂ ਧਨ ਦੇ ਨਾਲ ਹੀ ਪੈਦਾ ਕਰ ਸਕਦੇ ਹਾਂ। ਤੇ ਤੁਸੀਂ ਝੋਟੀ ਚਾ ਕਿਸੇ।